ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਨਵੇਂ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। ਮੈਂ ਤੇ ਮੇਰੇ ਦੋਸਤ ਇਸ ਸਮੇਂ ਚੱਲੇ ਹਾਂ ਜੀ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਨੂੰ ਵਜ਼ੀਰ ਖਾਨ ਨੇ ਨੀਹਾਂ ਵਿੱਚ ਚਿਣਵਾ ਦਿੱਤਾ ਸੀ। ਅਸੀਂ ਉਸ ਜਗ੍ਹਾ ਨੂੰ ਸਿਜਦਾ ਕਰਨ ਚੱਲੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਬਲੌਗ ਪਸੰਦ ਆਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਚੱਲ ਚੁੱਕੇ ਹਾਂ ਜੀ ਗੁਰਦਵਾਰਾ ਫ਼ਤਹਿਗੜ੍ਹ ਸਾਹਿਬ ਵੱਲ। ਤਕਰੀਬਨ ਇੱਕ ਘੰਟੇ ਦਾ ਸਫ਼ਰ ਕਰਨ ਤੋਂ ਬਾਅਦ ਅਸੀਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਜੀ। ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਸ਼ਹਾਦਤ ਦਾ ਬਹੁਤ ਵੱਡਾ ਮੁਜੱਸਮਾ, ਆਪਣੇ ਸਿੱਖ ਧਰਮ ਦਾ ਧੁਰਾ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ ਦੀਵਾਨ ਟੋਡਰਮਲ ਵੱਲੋਂ। ਇਹ ਉਹੀ ਜਗ੍ਹਾ ਹੈ ਜਿਸ ਨੂੰ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮਹਿੰਗੀ ਥਾਂ ਦੱਸਿਆ ਜਾਂਦਾ ਹੈ। ਆਓ ਜੀ, ਤੁਹਾਨੂੰ ਇੱਥੋਂ ਦੇ ਦਰਸ਼ਨ ਜ਼ਰੂਰ ਕਰਵਾਵਾਂਗੇ। ਆਓ ਜੀ, ਹੁਣ ਆਪਾਂ ਦਰਸ਼ਨ ਕਰਾਂਗੇ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ।
ਠੰਡੀਆਂ ਮਿੱਠੀਆਂ ਸ਼ਰਧਾਈਆਂ ਵਾਹਿਗੁਰੂ ਜੀ, ਠੰਡੀਆਂ ਮਿੱਠੀਆਂ ਸ਼ਰਧਾਈਆਂ ਵਾਹਿਗੁਰੂ।
ਸੰਗਤ ਜੀ, ਤੁਸੀਂ ਦੇਖ ਰਹੇ ਹੋ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਬਾਹਰ ਦਾ ਦ੍ਰਿਸ਼। ਬਾਹਰ ਦੇ ਦਰਸ਼ਨ ਕਰਵਾ ਰਿਹਾ ਕਿਵੇਂ ਸੰਗਤਾਂ ਇੱਥੇ ਆ ਰਹੀਆਂ ਨੇ। ਬੜਾ ਇਸ ਵਾਰ ਸੰਗਤਾਂ ਬਹੁਤ ਭਾਰੀ ਗਿਣਤੀ ਦੇ ਵਿੱਚ ਨੇ ਤੇ ਤਰ੍ਹਾਂ ਤਰ੍ਹਾਂ ਦੇ ਇੱਥੇ ਲੰਗਰ ਲੱਗੇ ਹੋਏ ਨੇ ਤੇ ਲੋਕ ਆਪਣੇ ਵੱਲੋਂ ਸੇਵਾ ਕਰ ਰਹੇ ਨੇ। ਮੈਂ ਉਹਨਾਂ ਨੌਜਵਾਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਇਸ ਵਕਤ ਵੀ ਆਪਣੇ ਘਰਾਂ ਦੇ ਵਿੱਚ ਨੇ ਤੇ ਇੱਥੇ ਪਹੁੰਚੋ ਤੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜਿਹੜਾ ਆਪਾਂ ਸਭਾ ਦੇ ਵਿੱਚ ਇਕੱਠੇ ਹੁੰਦੇ ਹਾਂ, ਤਾਂ ਇੱਥੇ ਆਉਣਾ ਹਰ ਇੱਕ ਸਿੱਖ ਦਾ ਫਰਜ਼ ਹੈ। ਤੇ ਕਿਉਂਕਿ ਜਿਹੜੀ ਇਹ ਕੁਰਬਾਨੀ ਸੀ, ਇਹ ਕੁਰਬਾਨੀ ਇਕੱਲੀ ਸਿੱਖ ਕੌਮ ਲਈ ਨਹੀਂ ਸੀ, ਪੂਰੀ ਮਾਨਵਤਾ ਲਈ ਸੀ। ਉਹਨਾਂ ਨੇ, ਸਾਹਿਬਜ਼ਾਦਿਆਂ ਨੇ ਆਪਣਾ ਜੋ ਧਰਮ ਸੀ ਉਹਦੇ ਲਈ ਆਪਣੀ ਕੁਰਬਾਨੀ ਦਿੱਤੀ। ਉਹਨਾਂ ਨੇ ਈਨ ਨਹੀਂ ਮੰਨੀ ਜ਼ਾਲਮ ਵਜ਼ੀਰ ਖਾਨ ਦੀ। ਤੇ ਉਮੀਦ ਕਰਦੇ ਹਾਂ ਨੌਜਵਾਨ ਆਪਣੇ ਜ਼ਰੂਰ ਇੱਥੇ ਪਹੁੰਚਣਗੇ। ਅਠਾਈ ਤਰੀਕ ਤੱਕ ਇੱਥੇ ਆਪਣਾ ਜੋਤੀ ਸਰੂਪ ਸਾਹਿਬ ਅਤੇ ਸਰਹੰਦ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਾਲਮ ਵਜ਼ੀਰ ਖਾਨ ਨੇ ਦੀਵਾਰਾਂ ਵਿੱਚ ਚੁਣ ਦਿੱਤਾ ਸੀ, ਇਹਨਾਂ ਦੋਨਾਂ ਜਗ੍ਹਾ ਤੇ ਸੰਗਤਾਂ ਦਾ ਆਉਣਾ ਤੇ ਉਹ ਤੁਸੀਂ ਉਤਸ਼ਾਹ ਦੇਖ ਸਕਦੇ ਹੋ। ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਕਿੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਆ ਰਹੇ ਨੇ। ਉਮੀਦ ਕਰਦੇ ਹਾਂ ਹੋਰ ਵੀ ਨੌਜਵਾਨ ਇੱਥੇ ਪਹੁੰਚਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਇੱਥੇ ਜ਼ਰੂਰ ਆਓ ਤੇ ਆਪਣੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਲਓ ਜੀ ਦੋਸਤੋ, ਇੱਕ ਵਾਰ ਫੇਰ ਤੋਂ ਚੱਲੇ ਹਾਂ। ਸੰਗਤਾਂ ਨੂੰ ਤੁਸੀਂ ਦੇਖ ਰਹੇ ਹੋ। ਉਹਨਾਂ ਦਾ ਵੀ ਜ਼ਿਆਦਾ ਹੈ।
ਕਰਦੇ ਆ ਜਿਹੜੇ ਮੇਰੇ ਵੀਰ ਕਥਾ ਕਰਦੇ ਆ, ਉਹਨਾਂ ਵਾਸਤੇ ਬਾਣੀ ਦੇ ਸ਼ਬਦ ਵਿਚਾਰ ਲਿਖਣ ਵਾਸਤੇ ਇਹ ਪਾਕਟ ਦੇ ਵਿੱਚ ਆਉਣ ਵਾਲੇ ਦੋ ਪਾਕਟ ਪੈਡ ਸਿਰਫ ਦਸ ਰੁਪਏ ਦੇ, ਓਨਲੀ ਦਸ ਰੁਪੀਸ। ਵਾਹਿਗੁਰੂ ਜੀ, ਜਿਹੜੇ ਵੀ ਸੰਗਤ ਆ ਪਾਕਟ ਪੈਡ ਲੈ ਕੇ ਜਾ ਰਹੇ ਨੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅਸੀਂ ਸ਼ਹੀਦਾਂ ਦੀ ਪਾਵਨ ਧਰਤੀ ਤੇ ਸ਼ਹੀਦਾਂ ਨੂੰ ਨਮਨ ਕਰਨ ਆਏ, ਪ੍ਰਣਾਮ ਕਰਨ ਆਏ। ਸੋ ਇੱਥੇ ਨਿਹੰਗ ਸਿੰਘ ਨਿਹੰਗ ਬਾਬਾ ਬਿੱਲਾ ਸਿੰਘ ਜੀ ਤੋਂ ਅਸੀਂ ਪੁਰਾਤਨ ਜੋ ਸਾਡੀ ਮਰਿਆਦਾ ਹੈ, ਜਿਸ ਦੇ ਵਿੱਚ ਸਿੰਘਾਂ ਦੇ ਗਲਾਂ ਦੇ ਵਿੱਚ ਸੂਰ ਦਾ ਦੰਦ ਪਾਇਆ ਜਾਂਦਾ ਹੈ, ਉਸ ਬਾਰੇ ਜਾਣਕਾਰੀ ਅਸੀਂ ਖੁਦ ਵੀ ਲਵਾਂਗੇ ਤੇ ਆਪਣੇ ਸਰੋਤਿਆਂ ਨੂੰ ਵੀ ਜਾਣਕਾਰੀ ਦਵਾਵਾਂਗੇ। ਇਹਦੇ ਪਿੱਛੇ ਕੀ ਇਤਿਹਾਸ ਹੈ, ਕੀ ਆਪਣੇ ਵਿਚਾਰ ਹੁਣ ਸਾਨੂੰ ਇਹ ਨਾਲ ਸਾਂਝੇ ਕਰਨਗੇ ਬਾਬਾ ਬਿੱਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਵਾਹਿਗੁਰੂ ਜੀ।
ਸਾਧ ਸੰਗਤ ਜੀਓ, ਇਹ ਨਿਹੰਗ ਸਿੰਘ ਬੜੇ ਸ਼ੌਂਕ ਦੇ ਨਾਲ ਤੇ ਅੱਜ ਅਦਬ ਦੇ ਨਾਲ ਪਾਉਂਦੇ ਨੇ। ਇਹਦੇ ਨਾਲ ਇਹ ਇਸ ਕਰਕੇ ਪਾਇਆ ਜਾਂਦਾ ਹੈ ਕਿ ਇਹਦੇ 'ਚ ਕੋਈ ਵੀ ਬੁਰੀ ਸ਼ਕਤੀ ਲਵੇ ਨਹੀਂ ਆਉਂਦੀ, ਉਹ ਦੂਰ ਰਹਿੰਦੀ ਏ। ਤੇ ਦੂਜੇ ਮ- ਦੂਜਾ ਮਤਲਬ ਇਹਦਾ ਤਾਂ ਪਾਉਂਦੇ ਨੇ ਕਿ ਸਿੰਘਾਂ ਨੂੰ ਸ਼ੌਂਕ ਹੁੰਦਾ ਕਿ ਯੋਧੇ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਨੇ। ਸ਼ੇਰ ਦੀ ਨਹੁੰਦਰ ਪਾਉਂਦੇ ਨੇ, ਸੂਰ ਦਾ ਦੰਦ ਪਾਉਂਦੇ ਨੇ, ਬਾਰਾਂ ਸਿੰਘੇ ਦੇ ਸਿੰਘ ਦਮਾਲਿਆਂ ਤੇ ਲਾਉਂਦੇ ਨੇ, ਗਲਾਂ 'ਚ ਪਾਉਂਦੇ ਨੇ। ਇਹ ਇਸ ਕਰਕੇ ਪਾਇਆ ਜਾਂਦਾ ਜੀ। ਤੇ ਇਹ ਜੱਦੀ ਪਰੰਪਰਾ ਆਈ ਹੈ ਜੀ। ਇਹ ਪੁਰਾਣੇ ਆਪਣੇ ਪੁਰਾਤਨ ਸਿੰਘ ਵੀ ਪਾਉਂਦੇ ਸੀ ਤੇ ਅੱਜ ਵਾਲੇ ਸਿੰਘ ਵੀ ਪਾਉਂਦੇ।
ਤੇ ਬਾਬਾ ਜੀ, ਜਿਹੜੇ ਸ਼ਸਤਰ ਨੇ ਇਹਨਾਂ ਬਾਰੇ ਸਾਨੂੰ ਜਾਣਕਾਰੀ ਦਿਓ, ਇਹ ਕਿਹੜੇ ਕਿਹੜੇ ਸ਼ਸਤਰ ਨੇ ਕੀ?
ਜ਼ਰੂਰ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਵੇਂ ਕਿ ਆਪ ਜੀ ਆਹ ਦੇਖ ਰਹੇ ਹੋ, ਇਹ ਪੁਰਾਤਨ ਸਮੇਂ ਦਾ ਚੱਲਦਾ ਆ ਰਿਹਾ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹ ਬਾਬਾ ਦੀਪ ਸਿੰਘ ਜੀ ਦਾ ਖੰਡਾ ਜੀ। ਇਸ ਨੂੰ ਆਪਾਂ ਖੰਡਾ ਕਹਿੰਦੇ ਆ ਜੀ। ਇਹ ਕਮਾਣੀ ਦਾ ਖੰਡਾ ਹੈ ਜੀ, ਸਪਰਿੰਗ ਸਟੀਲ ਦਾ ਹੈ ਜੀ।
ਜੀ।
ਇਹਦੇ ਨਾਲ ਹਰੇਕ ਲੋਹਾ ਝਟਕਾ ਸਕਦੇ ਹੋ ਤੁਸੀਂ, ਬੰਦਾ ਤਾਂ ਕੀ ਖੜੂ ਇਹਦੇ ਨਾਲ।
ਜੀ।
ਆਹ ਸ਼ਸਤਰ ਹੈ ਜੀ। ਇਸ ਸ਼ਸਤਰ ਦਾ ਨਾਮ, ਇਹਨੂੰ ਖੜਕ ਕਹਿੰਦੇ ਨੇ ਜੀ। ਇਹ ਮਹਾਰਾਜ ਦੇ ਸਮੇਂ ਤੋਂ ਹੀ ਸ਼ਸਤਰ ਚੱਲਦਾ ਆ ਰਿਹਾ ਜੀ।
ਜੀ।
ਸਰਬਲੋਹ ਦਾ ਸ਼ਸਤਰ ਹੈ ਜੀ, ਇਸ ਨੂੰ ਖੜਕ ਕਿਹਾ ਜਾਂਦਾ ਹੈ। ਸਭ ਨਾਲੋਂ ਪਹਿਲਾ ਸ਼ਸਤਰ ਮਹਾਰਾਜ ਦਾ ਹੈ ਖੜਕ। ਇਹਨੂੰ ਕਿਰਪਾਨ ਕਹਿੰਦੇ ਨੇ ਜੀ।
ਜੀ।
ਇਹ ਵੀ ਕਿਰਪਾਨ ਚ ਆ ਗਈ ਜੀ।
ਠੀਕ ਹੈ ਜੀ।
ਇਹ ਸਰੋਈ ਹੈ ਜੀ, ਢਾਲ ਲੱਗੀ ਹੈ ਜੀ, ਇਹਨੂੰ ਸਰੋਈ ਕਹਿੰਦੇ ਨੇ।
ਠੀਕ ਹੈ ਜੀ।
ਆਹ ਸ਼ਸਤਰ ਨੂੰ ਸੈਫ ਕਹਿੰਦੇ ਨੇ ਜੀ, ਸੈਫ
ਸਰ ਜੀ।
ਸੂਰਿਆਵੰਸ਼ੀ ਹੈ ਜੀ।
ਇਸ ਨੂੰ ਪੇਚ ਕਵਚ ਕਹਿੰਦੇ ਨੇ ਜੀ। ਇਹ ਵੀ ਜੰਗੀ, ਬਹੁਤ ਜੰਗੀ ਵਾਰ ਆ ਜੀ। ਇਹਦਾ ਵਾਰ ਸੌ ਦੇ ਵਿੱਚੋਂ ਇੱਕ ਬੰਦਾ ਹੀ ਹੋਊਗਾ ਜਿਹੜਾ ਬਚਾ ਸਕੂਗਾ ਜੀ। ਇਹ ਛੋਟੀ, ਇਹ ਕਿਰਪਾਨ ਚ ਆ ਗਈ ਜੀ, ਛੋਟੀ ਸ੍ਰੀ ਸਾਹਿਬ।
ਜੀ।
ਇਹ ਵੀ ਸ੍ਰੀ ਸਾਹਿਬ ਆ ਜੀ। ਇਹ ਸ਼ਸਤਰ ਨੂੰ ਕਟਾਰ ਕਹਿੰਦੇ ਨੇ ਜੀ।
ਹਾਂ
ਇਹ ਹੋ ਗਿਆ ਬਸ। ਆਹ ਛੋਟੀਆਂ ਢਾਲਾਂ ਨੇ
ਜੀ।
ਇਹ ਸ਼ਸਤਰ ਨੂੰ ਰਿਵਾਲਵਰ ਕਹਿੰਦੇ ਨੇ ਜੀ। ਡੱਬ ਨੂੰ ਲੱਗਾ ਹੋਵੇ ਐਂ ਹੀ ਰੱਪੂ ਜਿਵੇਂ ਰਿਵਾਲਵਰ ਲਾਇਆ ਹੋਇਆ।
ਜੀ। ਇਹ ਤਾਂ ਸਾਡੇ ਨਾਲ ਲੋਹ ਦਾ ਹੀ ਕਰਦੇ ਆ ਉਹ ਬਹੁਤਾ ਓਕੇ
ਇਸ ਨੂੰ ਢਾਲ ਕਹਿੰਦੇ ਨੇ ਜੀ।
ਜੀ।
ਤੇ ਇਹ ਆਪਣੇ ਜੱਦੀ ਜਿਹੜੇ ਮਹਾਰਾਜ ਦੇ ਸਮੇਂ ਤੋਂ ਹੀ ਚੱਲਦੇ ਆ ਰਹੇ ਨੇ ਬਾਟੇ ਸਰਬਲੋਹ ਦੇ।
ਜੀ
ਇਹ ਵਾਹਿਗੁਰੂ ਜੀ ਸਰਬਲੋਹ ਦੇ ਬਾਟੇ ਐਸੇ ਨੇ ਕਿ ਮਹਾਰਾਜ ਦੀ ਕਿਰਪਾ ਨਾਲ ਜਦੋਂ ਪੁਰਾਤਨ ਸਿੰਘ ਹੁੰਦੇ ਸੀਗੇ, ਪੁਰਾਣੇ ਸਿੰਘ ਇਹਨਾਂ ਦੇ ਵਿੱਚ ਹੀ ਛਕਦੇ ਛਕਾਉਂਦੇ ਸੀਗੇ।
ਜੀ
ਅੱਠ ਅੱਠ ਨੌ ਨੌ ਫੁੱਟ ਕੱਦ ਹੁੰਦੇ ਸੀਗੇ ਤੇ ਐਨ ਜੰਗੀ ਸਿੰਘ ਹੁੰਦੇ ਸੀਗੇ। ਉਹਨਾਂ ਦਾ ਕਾਰਨ ਸੀਗਾ, ਉਹਨਾਂ ਦਾ ਕਾਰਨ ਆਹ ਸੀ ਕਿ ਉਹ ਇਸ ਬਾਟਿਆਂ 'ਚ ਛਕਦੇ ਛਕਾਉਂਦੇ ਸੀਗੇ।
ਜੀ
ਪਦਾਰਥ ਜਿਹੜੇ ਹੁਣ ਨੇ, ਜਿਹੜੇ ਪਹਿਲਾਂ ਸੀ, ਉਹ ਉਹੀ ਪਦਾਰਥ ਹੁਣ ਵੀ ਤਿਆਰ ਹੋ ਸਕਦੇ ਨੇ ਜੇ ਆਪਾਂ ਇਹ ਚੀਜ਼ਾਂ ਇਸਤੇਮਾਲ ਕਰੀਏ।
ਜੀ। ਠੀਕ ਹੈ
ਆਪਾਂ ਇਹ ਚੀਜ਼ਾਂ ਨੂੰ, ਆਪਣੇ ਵਿਰਸੇ ਨੂੰ ਭੁੱਲ ਚੁੱਕੇ ਹਾਂ ਜੀ, ਆਪਣੇ ਵਿਰਸੇ ਨੂੰ ਭੁੱਲ ਚੁੱਕੇ ਹਾਂ।
ਜੀ। ਜੀ।
ਬਾਟੇ ਸਰਬਲੋਹ ਦਾ ਬਾਟੇ 'ਚ ਛਕੋ, ਸਰਬਲੋਹ ਦੇ ਚਮਚੇ 'ਚ ਛਕੋ, ਸਰਬਲੋਹ ਦੇ ਕੜੇ ਪਾਓ।
ਜੀ।
ਹੁਣ ਆਪਾਂ ਸਰਬਲੋਹ ਦੇ ਕੜੇ ਵੀ ਲਾਹਤੇ, ਬਾਟੇ ਵੀ ਛੱਡਤੇ ਤੇ ਚਮਚੇ ਵੀ ਛੱਡਤੇ।
ਜੀ
ਆਪਾਂ ਸਰਬਲੋਹ ਦੇ ਕੜੇ ਨਹੀਂ ਪਾਉਂਦੇ ਕਿ ਵਜਨ ਜ਼ਿਆਦਾ ਹੈ ਜੀ, ਸਟੀਲ ਦਾ ਪਾ ਲਓ।
ਜੀ
ਪਹਿਲਾਂ ਜੇ ਸਿੰਘ ਬਾਟਿਆਂ 'ਚ ਛਕਦਾ ਸੀ ਤੇ ਸਰਬਲੋਹ ਪਾਉਂਦਾ ਸੀ ਤਾਂ ਸਰਬਲੋਹੀ ਸਿੰਘ ਸੀਗਾ।
ਜੀ।
ਹੁਣ ਜੇ ਸਿੰਘ ਕਮਜ਼ੋਰ ਹੋਏ ਹੋਏ ਨੇ, ਉਹ ਇਸ ਗੱਲ ਕਰਕੇ ਹੋਏ ਨੇ, ਆਪਣਾ ਵਿਰਸਾ ਛੱਡ ਗਏ ਨੇ। ਮੈਂ ਖੰਨੇ ਦਾਸ ਖੰਨੇ ਦਾ ਰਹਿਣ ਵਾਲਾ ਹੈ ਜੀ।
ਜੀ
ਜੇ ਕੋਈ ਮੇਰਾ ਵੀਰ ਭਾਈ ਸ਼ਸਤਰ ਦੀ ਜਾਂ ਬਾਟਾ ਜਾਂ ਸਰਬਲੋਹ ਦੇ ਕੜੇ ਕੋਈ ਵੀ ਚੀਜ਼ ਲੈਣਾ ਚਾਹੁੰਦਾ ਤੇ ਦਾਸ ਨੂੰ ਖੰਨੇ 'ਚ ਮਿਲ ਸਕਦੇ ਹੋ ਤੇ ਤੁਹਾਨੂੰ ਨੰਬਰ ਦੇ ਦਾਂਗੇ। ਠੀਕ ਹੈ ਜੀ। ਕੋਈ ਵੀ ਸਿੰਘ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੇ ਦਾਸ ਨੂੰ ਯਾਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਜੀ ਗੱਲਬਾਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸਰਹੰਦ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸਾਹਿਬ ਦੇ।
ਨਮਸਕਾਰ, ਨਮਸਕਾਰ, ਨਮਸਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਕੋਸ਼ਿਸ਼ ਕੀਤੀ ਹੈ ਤੁਹਾਨੂੰ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਤੇ ਸਰਹੰਦ ਦੇ ਦਰਸ਼ਨ ਕਰਵਾਉਣ ਦੀ। ਉਮੀਦ ਕਰਦੇ ਹਾਂ ਤੁਸੀਂ ਸਾਡਾ ਇਹ ਬਲੌਗ ਪਸੰਦ ਕਰੋਗੇ। ਧੰਨਵਾਦ।